ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ YouTube channel ਤੇ। ਸਾਰੇ ਭੈਣ ਭਰਾਵਾਂ ਨੂੰ ਫਿਰ ਤੋਂ ਸਤਿ ਸ੍ਰੀ ਅਕਾਲ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। Thank you, ਜਿਉਂਦੇ ਵਸਦੇ ਰਹੋ। ਆਪਾਂ ਆ ਗਏ ਮਾਰਨਿੰਗ ਸਵੇਰ ਸਵੇਰ ਵਿਰਾਜ ਨੂੰ ਲੈ ਕੇ ਬਾਹਰ ਪਾਰਕ ਵਿੱਚ। ਬੜਾ ਕਾਹਲਾ ਪੈਂਦਾ ਘਰੇ, ਮੈਨੂੰ ਛੇਤੀ ਬਾਹਰ ਲੈ ਕੇ ਚੱਲੋ, ਨਾਲੇ ਸਵੇਰ ਦੀ ਵਾਕ ਹੋ ਜੂਗੀ। ਤੁਸੀਂ ਵੀ ਦੇਖੋ ਸਵੇਰ ਦਾ ਨਜ਼ਾਰਾ, ਬੱਦਲ ਵੀ ਆ ਤੇ ਸੂਰਜ ਵੀ ਨਿਕਲਦਾ, ਥੋੜਾ ਥੋੜਾ ਨਿਕਲਦਾ ਸੂਰਜ। ਬੱਦਲ ਅੱਜ ਵਿਖਾ ਰਹੇ ਆ ਬਾਰਿਸ਼, ਠੰਡ। ਫੁੱਲ ਦੇਖੋ ਕਿੰਨੇ ਸੋਹਣੇ। ਤੇ ਟਾਈਮ ਹੋ ਗਿਆ ਸਵੇਰ ਦਾ 8:30 ਵਜੇ ਦਾ। ਕਿੰਨੇ ਸੋਹਣੇ ਫੁੱਲ ਆ ਖਿੜੇ ਹੋਏ। ਤੇ ਆਂਟੀ ਵੀ ਆਏ ਹੋਏ ਆ ਪਾਰਕ ਵਿੱਚ। ਜਦੋਂ ਕੋਈ ਭੈਣ ਭਰਾ ਮਿਲਦਾ ਹਨਾ, ਚਾਅ ਚੜ੍ਹ ਜਾਂਦਾ ਵੀ ਆਪਦਾ ਕੋਈ ਪੰਜਾਬੀ ਭੈਣ ਭਰਾ ਮਿਲਿਆ। ਵੈਸੇ ਅਸੀਂ ਕਾਫੀ ਘਰ ਇੱਥੇ ਨੇੜੇ ਨੇੜੇ ਰਹਿੰਦੇ ਆ, ਸ਼ਾਮਾਂ ਨੂੰ ਵੀ ਇਕੱਠੇ ਹੁੰਨੇ ਆ। ਤੇ ਬੈਠੇ ਆ ਆਂਟੀ, ਜਾਣੇ ਉਹਨਾਂ ਨੂੰ ਕੋਈ ਪਤਾ ਨਹੀਂ ਹਲੇ, ਉਹਨਾਂ ਨੇ ਨਹੀਂ ਵੇਖਿਆ, ਉਹਨਾਂ ਨੇ ਨਹੀਂ ਵੇਖਿਆ ਹਲੇ। ਅੱਜ ਅਸੀਂ ਵੀ ਸਵੇਰ ਦੀ ਰੂਟੀਨ ਸ਼ੁਰੂ ਕਰਤੀ ਮੈਂ ਤੇ ਵਿਰਾਜ ਨੇ। ਵਿਰਾਜ, ਵਿਰਾਜ ਮੌਜਾਂ ਨਾਲ ਬੈਠਾ ਸਟ੍ਰੋਲਰ 'ਚ। ਆਂਟੀ ਨੂੰ ਪਤਾ ਨਹੀਂ ਲੱਗਿਆ ਹਜੇ। ਆਂਟੀ ਨੂੰ ਹਲੇ ਪਤਾ ਨਹੀਂ ਲੱਗਿਆ, ਹੁਣ ਵੇਖਿਆ, ਹੁਣ ਹੱਸਦੇ ਪਏ ਆ ਵੀ ਆ ਗਏ ਉਹ ਵੀ ਦਾਦੀ ਪੋਤਾ ਸਵੇਰੇ ਸਵੇਰੇ। ਪਰ ਇਹਦੇ ਨਾਲ ਥੋੜਾ ਜਿਹਾ ਬੱਚੇ ਦਾ ਮਾਈਂਡ ਚੇਂਜ ਹੋ ਜਾਂਦਾ। ਇੱਧਰ ਦੀ ਜਾਂਦੇ ਆ, ਵਿਰਾਜ ਨੂੰ ਬਿਠਾਵਾਂਗੇ ਪੀਂਘ 'ਚ। ਆਂਟੀ ਹੂਟੇ ਲੈਂਦੇ ਪਏ। ਹਾਂਜੀ, ਬਜ਼ੁਰਗਾਂ ਦਾ ਟਾਈਮ ਨਹੀਂ ਪਾਸ ਹੁੰਦਾ ਇੱਥੇ। ਵਿਰਾਜ ਆ ਗਿਆ, ਵਿਰਾਜ ਆ ਗਿਆ। ਹਾਂ। ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ ਦਾਦੀ ਨੂੰ, ਦਾਦੀ ਨੂੰ ਸਤਿ ਸ਼੍ਰੀ ਅਕਾਲ ਕਰ ਦੋ। ਕੀ ਹੋਇਆ? ਹੁਣ ਹੱਸਿਆ, ਹੁਣ ਹੱਸਿਆ। ਹਾਂ। ਬਹਿਣਾ ਹੈ ਵਿਰਾਜ, ਬੈਠਣਾ? ਆਹੋ, ਖੁਸ਼ ਹੋ ਗਿਆ। ਅਸੀਂ ਤੁਹਾਨੂੰ ਉੱਥੋਂ ਵੇਖਿਆ, ਮੈਂ ਕਿਹਾ ਆਂਟੀ ਆਏ, ਉਹ ਉੱਥੋਂ ਤੁਰੇ ਆਉਂਦਿਆਂ ਨੇ।
ਅੱਛਾ, ਜਦੋਂ ਆਈ ਹੈ?
ਹਾਂਜੀ, ਹੁਣ ਨਹੀਂ, ਨਹੀਂ, ਹੁਣ ਵੇਖਿਆ ਮੈਂ ਤੁਹਾਨੂੰ ਆਉਂਦਿਆਂ ਨੂੰ, ਇੱਥੇ ਤੁਸੀਂ ਬੈਠੇ। ਅੱਛਾ। ਮੈਂ ਕਿਹਾ ਆਂਟੀ
ਆਖਿਆ ਉਹ ਤੇ ਚੀਨਣ ਜਿਹੀ ਭੁੜਕਦੀ ਵੀ ਨਹੀਂ ਤੇ ਐਵੇਂ ਵਿੱਚ ਵੜੀ। ਮੈਂ ਕਿਹਾ ਚੱਲ ਦੋ ਬੋਝ ਵਿੱਚ ਕਰ ਲਈਏ ਬਾਬਾ।
ਹਾਂਜੀ, ਤੇ ਮੈਂ ਕਿਹਾ ਆਂਟੀ ਬੈਠੇ ਆ।
ਹਾਂ, ਮੈਂ ਉੱਧਰੋਂ ਸਾਰੇ ਘੁੰਮ ਆਈ ਹਾਂ ਦੋ।
ਘੁੰਮ ਆਏ ਹੋ? ਹਾਂ।
ਠੀਕ ਹੈ, ਠੀਕ ਹੈ। ਅੱਜ ਤੇ ਬੱਦਲ ਹੋਇਆ ਪਿਆ।
ਆਹੋ, ਅੱਜ ਹੋ ਗਿਆ ਬੱਦਲ।
ਹਾਂਜੀ।
ਮੈਂ ਉਸ ਤਰ੍ਹਾਂ ਹਵਾ ਨਹੀਂ ਲੱਗਦੀ।
ਵਿਰਾਜ ਸਿੰਘ? ਹਾਂਜੀ, ਇਹ ਵਿਰਾਜ ਧੁੱਪੇ ਮੂੰਹ ਕਿਵੇਂ ਬਣਾਉਂਦਾ?
ਵਿਰਾਜ ਚਾ ਚਾ ਧੁੱਪ ਪੈਂਦੀ ਛਿਲਕ ਕੇ ਅੱਖਾਂ 'ਚ।
ਧੁੱਪੇ ਮੂੰਹ ਕਿੱਦਾਂ ਬਣਾਉਂਦਾ ਵਾ?
ਘੋੜੇ ਤੇ ਚੜ੍ਹਨਾ, ਝੂਟੇ ਲੈਣੇ ਝੂਟੇ।
ਪਹਿਲਾਂ ਆਪਦੇ ਪਾਪਾ ਨਾਲ ਤਿਆਰ ਹੋਇਆ ਸੀਗਾ ਵੀ ਮੈਨੂੰ ਲੈ ਕੇ ਚੱਲੋ ਜਦੋਂ ਡਿਊਟੀ ਗਿਆ।
ਅੱਛਾ ਅੱਛਾ। ਅੱਛਾ ਅੱਛਾ, ਠੀਕ।
ਹਾਂ, ਫਿਰ ਅਸੀਂ ਜਸਪ੍ਰੀਤ ਕਹਿੰਦੇ ਤੁਸੀਂ ਮੰਮਾ ਲੈ ਜਾਓ ਪਾਰਕ ਵਿੱਚ। ਦਾਦਾ ਇਹਦਾ ਹਲੇ ਤਿਆਰ ਹੋ ਰਿਹਾ।
ਤਾਂ ਬੂਟ ਨੀ ਪਾਏ, ਇਹਨੇ ਭੱਜਣਾ ਸੀ ਇੱਥੇ, ਇੱਥੇ ਭੱਜਣਾ ਸੀ ਵਾਕਰ ਲਿਆਉਣਾ ਸੀ, ਇੱਥੇ ਭੱਜਣਾ ਸੀ।
ਹਾਂ, ਵਾਕਰ ਫਿਰ ਦੋ ਜਾਣੇ ਹੋਵਾਂਗੀਆਂ ਨਾ, ਸ਼ਾਮਾਂ ਨੂੰ ਲੈ ਕੇ ਆਵਾਂਗੇ।
ਹਾਂ ਹਾਂ, ਠੀਕ
ਉਹ ਉੱਥੇ ਫਿਰ ਬਿਠਾਵਾਂਗੇ ਇਹਨੂੰ।
ਠੀਕ।
ਘੁੱਗੀਆਂ ਚਿੜੀਆਂ ਨੂੰ ਬੜਾ ਵੇਖ ਕੇ ਖੁਸ਼ ਹੁੰਦਾ ਵਾ।
ਹਾਂ, ਮੈਂ ਅੱਗੇ 8 ਵਜੇ ਆਉਂਦੀ ਹਾਂ।
ਹਾਂ, ਇਹ ਤੁਹਾਨੂੰ ਕੁਛ ਕਹਿੰਦਾ ਆਂਟੀ? ਤੁਹਾਨੂੰ ਕੁਛ ਕਹਿੰਦਾ ਹੈ?
ਚਾ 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 ਅੱਜ ਮੈਂ 8 ਵਜੇ ਤੋਂ ਪਹਿਲਾਂ ਆ ਗਈ ਹਾਂ ਨਾ, ਅੱਗੇ 8 ਕੁ ਵਜੇ ਸਗੋਂ ਨਹੀਂ, 8 ਹੀ ਹੋ ਜਾਂਦੀ ਆ।
ਅੱਛਾ ਅੱਛਾ।
ਅੱਜ ਮੈਂ 20 ਕੁ ਮਿੰਟ ਰਹਿੰਦੇ ਸੀ ਤੇ ਮੈਂ ਉਦੋਂ ਹੀ ਆ ਗਈ। ਮੈਂ ਕਿਹਾ ਚੱਲ।
ਇੰਡੀਆ ਵੇਖ ਲਓ ਹਨਾ, ਘੁੱਗੀਆਂ ਕੋਈ ਨਹੀਂ ਦਿਸਦੀਆਂ। ਆ ਚਿੜੀਆਂ ਜ਼ਰੂਰ ਹੁਣ ਥੋੜੀਆਂ ਥੋੜੀਆਂ ਹੈਗੀਆਂ ਵਾ, ਜਿਹੜੀਆਂ ਨਿੱਕੀਆਂ ਚਿੜੀਆਂ।
ਆਹੋ, ਕਿਤੇ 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 ਹੁੰਦੀਆਂ।
ਤੇ ਇੱਕ ਦਿਨ ਆਂਟੀ ਸਾਡੇ ਨਾ ਉੱਥੇ ਖੰਭੇ ਤੇ ਕਾਂ ਬੈਠੇ ਤੇ ਕਾਂ ਬੋਲੀ ਜਾਣ, ਤੇ ਬੜੀ ਹੈਰਾਨੀ ਹੋਈ ਕਾਵਾਂ ਨੂੰ ਬੋਲਦਿਆਂ ਨੂੰ ਸੁਣ ਕੇ।
ਅੱਛਾ। ਹਾਂ,
ਮੈਂ ਕਿਹਾ ਵੀ ਅੱਗੇ ਕਹਿੰਦੇ ਹੁੰਦੇ ਸੀਗੇ ਵੀ ਕਾਂ ਬੋਲਦਾ ਪ੍ਰਾਹੁਣਾ ਆਊਗਾ, ਤੇ ਇਹ ਤਾਂ ਖਤਮ ਹੀ ਹੋ ਗਏ ਸੀ ਕਾਂ ਵਿਚਾਰੇ, ਖਤਮ ਹੀ ਹੋ ਗਏ ਸੀ।
ਆਹੋ ਆਹੋ, ਮੈਂ ਵੀ ਇੰਡੀਆ ਆਈ, ਉੱਥੇ ਵੇਖੇ ਇੱਕ ਵਾਰੀ।
ਆਹ ਤੇ ਹੁਣ ਹੈਗੇ ਆ, ਕਿਤੇ ਕਿਤੇ ਹੈਗੇ ਆ, ਬੋਲਦੇ ਆ।
ਮੈਂ ਕਿਹਾ ਇਹ ਕਾਂ ਦੀ ਆਵਾਜ਼ ਆਈ ਬੋਲਦੇ ਦੀ।
ਹੂੰ।
ਮੈਂ ਕਿਹਾ ਇਹ ਤਾਂ ਕਦੇ ਵੇਖੇ ਨੀ, ਚਿੜੀਆਂ ਵੀ ਨੀ ਵੇਖੀਆਂ। ਹੁਣ ਕਿਤੇ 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 ਦਿਸਦੀ ਆ।
ਹਾਂ, ਹਾਂਜੀ ਹਾਂਜੀ। ਤੇ ਬੜਾ ਚਾਅ ਚੜਿਆ ਕਾਵਾਂ ਨੂੰ ਸੁਣਦਿਆਂ ਨੂੰ, ਬੋਲਦਿਆਂ ਨੂੰ ਸੁਣ ਕੇ।
ਚਾ ਵਿਰਾਜ, ਚਾ ਵਿਰਾਜ, ਉਹ ਕੋਲਾਂ ਬੜੀਆਂ ਬੋਲਦੀਆਂ ਹੁੰਦੀਆਂ।
ਹਾਂਜੀ, ਆਜੋ ਚਲੋ।
ਕਾਹਦੀ ਬਣਾਈ ਹੋਈ ਕਿਤੇ ਸੋਹਣੀ।
ਅੱਛਾ,
ਆਹੋ, ਉਦੋਂ ਮੈਂ ਵੇਖੀ, ਮੈਂ ਕਿਹਾ ਆਹ
ਤੁਸੀਂ ਵੀਡੀਓ ਦੇ ਵਿੱਚ ਵੇਖਦੇ ਸੀਗੇ?
ਹਾਂ, ਵੀਡੀਓ ਚ ਵੇਂਦੀ ਹੂੰ, ਵੀਡੀਓ ਚ ਵੇਖੀ।
ਹਾਂ, ਦੂਜੇ ਪਾਰਕ 'ਚ ਚੱਲਦੇ ਆ, ਉੱਥੇ ਛਾਂ ਜ਼ਿਆਦੇ ਆ। ਅੱਛਾ।
ਘੁੱਟ ਉਹਨੇ ਬਣਾਈ ਨਾ, ਫਿਰ ਮੈਂ ਕਿਹਾ ਮੈਂ ਚਾਹ ਪੀਣੀ ਤੇ ਮੈਂ ਆਪੇ ਬਣਾਈ, ਥੋੜਾ ਜਿਹਾ ਪਾਣੀ ਪਾ ਕੇ ਘੁੱਟ, ਅੱਧਾ ਕੱਪ ਇੰਨੇ ਕੁ ਮੈਂ ਲਈ, ਇੰਨੇ ਕੁ ਉਹਨੂੰ ਦੇ ਆਈ।
ਕਿੰਨਾ ਸੋਹਣਾ ਘਾਹ ਲਾਤਾ। ਕੱਲ ਇੱਥੇ ਲਾ ਰਹੇ ਸੀਗੇ ਫੁੱਲ ਬੂਟੇ ਵੀ, ਘਾਹ ਵੀ ਬਹੁਤ ਸੋਹਣਾ ਲੱਗ ਰਿਹਾ। ਨਵੇਂ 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 ਬੂਟੇ ਲਾਏ, ਅਜੇ ਵੀ ਉਹ ਘਾਹ ਪਿਆ ਹੋਰ। ਬਹੁਤ ਆਨੰਦ ਆ ਇਸ ਪਾਰਕ ਦੇ ਵਿੱਚ ਆ ਕੇ, ਸਕੂਨ ਮਿਲਦਾ ਕਿਉਂਕਿ ਦਰਖਤ ਹਰਿਆਲੀ ਬਹੁਤ ਜ਼ਿਆਦੇ ਆ। ਵਿਰਾਜ ਸਿੰਘ ਹੈਂ, ਲੈ ਲੈ। ਹਾਂ, ਕੀ ਕਰਦਾ ਸੀ ਇਹ ਲਾਦਾ? ਕੀ ਕਰਦਾ ਸੀ ਆ? ਇਹ ਕਿੰਨਾ ਖਲਾਰਾ ਪਾਈ ਬੈਠਾ ਸੀ, ਕਿੰਨਾ ਖਲਾਰਾ ਪਾਈ ਬੈਠਾ ਸੀ ਸ਼ਿੰਦਾ।
ਉੱਤੇ ਹੱਥ ਪਾ ਲੈਂਦਾ ਛੱਤ ਤੇ।
ਇਹ ਬੱਸ 'ਚ ਖੜਾ ਵਾ, ਡੰਡੇ ਨੂੰ ਹੱਥ ਪਾਇਆ।
ਬੱਸ 'ਚ।
ਬੱਸ 'ਚ ਖੜਾ ਜਿਹੜਾ ਡੰਡੇ ਨੂੰ ਹੱਥ ਪਾ ਕੇ ਖੜਾ। ਵਿਰਾਜ ਸਿੰਘ ਚਾ, ਓਏ ਹੁਣ ਨੀਂਦਾਂ ਚੜ ਗਈਆਂ। ਨਾ ਨਾ ਨਾ, ਇਹ ਨਾ ਕਰ, ਡਰ ਜੂਗਾ।
ਡਰ ਡੁਰ ਨਹੀਂ ਹੈਗਾ, ਇਹ ਤਾਂ ਹਨੇਰੇ 'ਚ ਨਹੀਂ ਡਰਦਾ।
ਵਿਰਾਜ ਸਿੰਘ, ਵੀਡੀਓ ਬਣਾਓ। ਠੰਡ ਹੋ ਗਈ ਹੈ, ਹਨਾ? ਹਾਂਜੀ। ਇਹ ਲੈ ਲੈ ਵਿਰਾਜ, ਸਤਿ ਸ੍ਰੀ ਅਕਾਲ ਕਰੋ ਸਾਰਿਆਂ ਨੂੰ। ਇਹ ਲੈ, ਕਰਦਾ ਕੀ ਆ? ਆਜੋ ਆਜੋ ਸ਼ਾਬ। ਲੈ ਲੈ, ਭੱਜ ਗਿਆ, ਭੱਜ ਗਿਆ, ਭੱਜ ਗਿਆ, ਵਿਰਾਜ ਸਿੰਘ ਭੱਜ ਗਿਆ। ਲੈ ਲੈ, ਨਾ ਪੁੱਤ, ਟੋਪੀ ਨਹੀਂ ਲਾਉਣੀ, ਠੰਡ ਆ, ਠੰਡ ਆ। ਇੰਡੀਆ ਤੋਂ ਆ ਕੇ ਤੇ ਇੱਥੇ ਤਾਂ ਦੁਬਾਰਾ ਸਿਆਲ ਬਣ ਗਿਆ। ਓ ਓ ਓ।
ਇੰਡੀਆ ਠੰਡ ਹੰਢਾ ਕੇ ਆਏ ਸੀ।
ਇੰਡੀਆ ਠੰਡ ਹੰਢਾ ਕੇ ਆਏ ਸੀ।
ਹੁਣ ਇੱਥੋਂ ਵਾਲੀ ਠੰਡ।
ਐ ਲੱਗਾ ਸੀ ਆ ਕੇ ਵੀ ਸ਼ੁਕਰ ਆ ਧੁੱਪ ਵਾਵਾ ਹਨਾ, ਤੇ ਪਰ
ਇੱਥੇ ਵੀ ਠੰਡ ਹੋ ਗਈ।
ਇੱਥੇ ਵੀ ਠੰਡ ਹੋ ਗਈ।
ਬੜੀ ਠੰਡ ਲੱਗੀ ਜਾਂਦੀ ਆ ਵਿਰਾਜ।
ਤੇ ਉਹ ਨਾ ਜਿਹੜਾ ਕੱਪੜਿਆਂ ਦਾ ਉਹ ਕੰਤਰ ਜੀ ਆ, ਉਹਦੇ ਨਾਲ ਹੀ ਖੇਡੀ ਜਾਂਦਾ।
ਉਹਦੇ ਚ ਉਲਝ ਰਿਹਾ ਪਿਆ ਹੈ। ਇੰਨੇ ਖਿਲਾਉਣੇ, ਬੱਚਿਆਂ ਨੇ ਖਿਲਾਉਣਿਆਂ ਨਾਲ ਨਹੀਂ ਖੇਡਣਾ।
ਨਾ ਲੈ, ਕੀ ਆ ਉਹ? ਇਹ ਕਾਹਲਾ ਪੈਂਦਾ ਵੀ ਹੁਣ ਟੋਪੀ ਕਿੰਨੇ ਦਿਨ ਟਾਈਮ ਦੀ ਤਾਂ ਲਾਈ ਆ। ਲੈ, ਨਾ ਪੁੱਤ, ਮੂੰਹ 'ਚ ਨਹੀਂ ਪਾਉਣਾ। ਫੜੋ ਫੜੋ ਫੜੋ, ਫੜ ਜਸਪ੍ਰੀਤ। ਲੈ ਲੈ, ਕੱਦੂ ਜਿਹਾ।
ਚਲੋ ਚਲੋ, ਨੇੜੇ ਹੋਵੋ।